ਕਿਹੋ ਜਿਹਾ ਮੌਕਾ ਸੀ ਜਦੋਂ ਮੰਨ ਲਓ ਜਿਹੜੇ ਥੱਪੜ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਗੂੰਜੀ ਤੇ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਗਿਆ ਵੀ ਕੋਈ ਜੁਝਾਰ ਸਿੰਘ ਆ ਰੋਪੜ ਦਾ?
ਹਾਂਜੀ, ਉਹ ਜਿਹੜਾ ਲਾਸਟ ਥੱਪੜ ਮੈਂ ਮਾਰਿਆ ਸੀ, ਮੈਨੂੰ ਕ- ਪੱ- ਪੱਕਾ ਪਤਾ ਹੋ ਗਿਆ ਸੀ ਕਿ ਮੈਂ ਵਿਨ ਕਰ ਗਿਆ, ਕਿਉਂਕਿ ਰੂਲਸ ਵਗੈਰਾ ਸਾਨੂੰ ਪਤਾ ਹੀ ਹੈ ਨਾ ਜੀ ਇਹਦੇ। ਥੱਪੜ ਮਾਰਨ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਲਲਕਾਰਾ ਹੀ ਮਾਰਿਆ ਥਾਪੀ ਮਾਰ ਕੇ ਵੀ ਹੋ ਗਿਆ ਕੰਮ, ਵੀ ਹੋਏਗਾ ਤੂੰ ਬਿਗ ਗਾਏ ਤੂੰ। ਉਹ ਮੈਨੂੰ ਸਮਝਦਾ ਸੀਗਾ, ਕਹਿੰਦਾ ਲਿਟਲ ਸਿਲੀ ਇੰਡੀਅਨ ਗਾਏ। ਮੈਂ ਕੋਈ ਨਹੀਂ, ਕੱਲ ਨੂੰ ਦੱਸਾਂਗੇ।
ਅੱਛਾ, ਉਹ- ਉਹਨੇ ਇਹ ਇਹ ਸ਼ਬਦ ਕਹੇ ਸੀ?
ਮੇਰੇ ਨਾਲ ਲੜਾਈ ਹੋਈ ਹੈ ਜੀ ਉਹਦੇ ਨਾਲ ਮੇਰੀ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਬ੍ਰੇਕਫਾਸਟ ਟੇਬਲ ਦੇ ਉੱਪਰ, ਅਹ, ਜੇ ਮੇਰਾ ਮੈਨੇਜਰ ਨਾਲ ਨਾ ਹੁੰਦਾ, ਉੱਥੇ ਹੋ ਗਏ ਸੀਗੇ ਅਸੀਂ ਕੁਸੁਨੋ ਕੁਸੁਨੀ।
ਅੱਛਾ। ਗੁੱਥਮ ਗੁੱਥੀ ਹੋ ਗਈ ਸੀ।
ਮੈਂ ਕੁਰਸੀ ਪਰ ਬੈਠੇ ਸਿੱਟ ਲੈਣਾ ਸੀ ਵੀ ਆ ਜਾ ਭਾਈ, ਦੇਖ ਲੈ ਤੂੰ ਤੋਂ ਹੱਥ ਪਤਾ ਤੁਹਾਨੂੰ ਮੈਂ ਪਿੰਜਰੇ ਵਾਲੀ ਫਾਈਟ ਵੀ ਖੇਡਦਾ ਹਾਂ। ਉਹਨੂੰ ਨਹੀਂ ਸੀ ਪਤਾ, ਉਹ ਹਲਕੇ ਚ ਲੈ ਗਿਆ ਉਹਨੂੰ। ਉਹ ਤਾਂ ਪਹਿਲਾਂ ਹੀ ਸੋਚੀ ਗਿਆ ਵੀ ਇਹ ਕਿੱਥੇ ਆ ਗਿਆ ਯਾਰ। ਕਈ ਲੋਕ ਤਾਂ ਉੱਥੇ ਜਿੱਥੇ ਅਸੀਂ ਰਹਿ ਰਹੇ ਸੀਗੇ, ਸਟੇ ਕੀਤੀ ਹੋਈ ਸੀ ਜਾਂ ਕੁਝ ਵੀ ਸੀਗਾ, ਉਹ ਲੋਕ ਤਾਂ ਇਹ ਦੇਖ ਰਹੇ ਸੀਗੇ ਵੀ ਇਹ ਸਰਦਾਰ ਦੇਖਣ ਵਾਲਾ ਹੈ ਕਿ ਕਿਆ ਸਿਸਟਮ ਆ, ਵੀ ਟੀ-ਸ਼ਰਟ ਪਾਈ ਫਿਰਦਾ ਪਾਵਰ ਸਲੈਬ ਦੀ, ਵੀ ਪਤਾ ਨਹੀਂ ਖਰੀਦ ਕੇ ਪਾਈ ਹੈ। ਪਰ ਜਦੋਂ ਮੈਂ ਜਿੱਤ ਕੇ ਆ ਗਿਆ, ਫਿਰ ਤਾਂ ਸਾਹ ਹੀ ਨਹੀਂ ਜੀ ਆਇਆ, ਫਿਰ ਤਾਂ ਲੋਕਾਂ ਨੇ ਹੈਰਾਨ ਪਰੇਸ਼ਾਨ ਹੋ ਗਏ ਸਾਰੇ।